ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ, ਕੋਈ ਵੀ ਨਿਊ ਰਿਲੇਟਡ ਅਪਡੇਟ ਹੁੰਦਾ ਜੋਬ ਨਾਲ, ਸਭ ਤੋਂ ਪਹਿਲਾਂ ਤਾਂ ਵਿਦ ਨੋਟੀਫਿਕੇਸ਼ਨ ਲੈ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਹੁੰਦੇ ਹਾਂ, ਠੀਕ ਹੈ? ਚਾਹੇ ਕਿਸ ਤਰ੍ਹਾਂ ਦੀ ਵੈਕੈਂਸੀ ਮਰਜ਼ੀ ਹੋ, ਚਾਹੇ ਕੰਟਰੈਕਟ ਬੇਸਿਸ ਹੋਣ, ਚਾਹੇ ਹੁਣ ਰੈਗੂਲਰ ਬੇਸਿਸ। ਚੱਲਦੇ ਹਾਂ ਵੀਡੀਓ ਤੇ। ਕਾਹਦੀ ਭਰਤੀ ਹੈ ਜੀ? ਪੰਜਾਬ ਸਿੱਖਿਆ ਵਿਭਾਗ ਭਰਤੀ ਹੈ 2025 ਹੈ। ਵਿਗਿਆਪਨ ਨੰਬਰ ਹੈ ਜੀ। ਕੁੱਲ ਪੋਸਟਾਂ ਤਿੰਨ ਨੇ, ਪੋਸਟਾਂ ਲਾ ਕੇ ਰਿਟੇਨਰ ਦੀਆਂ ਨੇ, ਠੀਕ ਹੈ? ਫੁੱਲ ਇਨਫੋਰਮੇਸ਼ਨ ਵਗੈਰਾ ਸਾਰੀ ਜਾਰੀ ਕੀਤੀ ਗਈ ਹੈ ਜੀ। ਆਫਲਾਈਨ ਫਾਰਮ ਹੈ, 11/7/2025 ਤੱਕ ਭਰਨਾ ਵਾ। ਕਿਵੇਂ ਭਰਨਾ, ਕੀ ਪ੍ਰੋਸੈਸ ਹੈ, ਕੀ ਸੈਲਰੀ, ਕੀ ਯੋਗਤਾ ਵਾ, ਸਾਰਾ ਕੁਝ ਸਟੈਪ ਬਾਈ ਸਟੈਪ ਤੁਹਾਨੂੰ ਦੱਸਿਆ ਜਾਊਗਾ। ਪਲੀਜ਼ ਸਾਡੀ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ, ਠੀਕ ਹੈ ਜੀ? ਲੈ ਕੇ ਚੱਲਦੇ ਇਹਨਾਂ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਤੇ। ਆ ਗਿਆ ਇਹਨਾਂ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਜੀ। ਥੋੜਾ ਜ਼ੂਮ ਕਰ ਲਈਏ ਜਾਂ ਤਾਂ ਜੋ ਸਾਨੂੰ ਵੀ ਦੇਖਣ 'ਚ ਦਿੱਕਤ ਨਾ ਹੋਵੇ, ਤੁਹਾਨੂੰ ਵੀ ਨਾ ਦਿੱਕਤ ਹੋਵੇ। ਲਓ ਜੀ, ਪੋਸਟਾਂ ਕਿਤੇ ਡਾਇਰੈਕਟਰ ਸਿੱਖਿਆ ਵਿਭਾਗ ਭਰਤੀ ਪੰਜਾਬ ਵਿੱਚ ਆਈ ਹੈ ਜੀ, ਠੀਕ ਹੈ ਜੀ? ਨੇੜੇ ਸੀਨੀਅਰ ਸੈਕੰਡਰੀ ਸਕੂਲ ਮੁਹਾਲੀ, ਠੀਕ ਹੈ? ਆ ਇਹਨਾਂ ਦੀ ਵੈਬਸਾਈਟ ਹੈ, ਠੀਕ ਹੈ ਜੀ? ਤੇ ਇਸ ਨੂੰ ਮੈਂ 2 ਮਿੰਟ, ਆ ਇਹਨਾਂ ਦੀ ਵੈਬਸਾਈਟ ਤੇ ਆ ਹੈਗਾ Phone number. ਜੇ ਕਿਸੇ ਨੇ ਕੁਝ ਪੁੱਛਣਾ ਕਰਨਾ ਹੁੰਦਾ ਤਾਂ ਇਹਨਾਂ ਨੇ Phone number ਆਪਦਾ ਜਾਰੀ ਕੀਤਾ ਵਾ। ਪਹਿਲਾਂ ਸ਼ੋਰਟ ਆਏ ਸੀ ਨੋਟੀਫਿਕੇਸ਼ਨ, ਜਿਹੜਾ ਕਿ ਅਖਬਾਰਾਂ ਦੇ ਵਿੱਚ ਆਇਆ ਸੀ। ਹੁਣ ਇਹਨੇ ਆਫੀਸ਼ੀਅਲ ਵੈਬਸਾਈਟ ਤੇ ਜੋ ਕਿ ਇਹਨਾਂ ਨੇ ਅਪਲੋਡ ਕਰਤਾ, ਠੀਕ ਹੈ ਜੀ? ਆਫੀਸ਼ੀਅਲ ਵੈਬਸਾਈਟ ਤੋਂ ਇਲਾਵਾ ਵੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਇਹ ਆਪਣੇ ਨੋਟੀਫਿਕੇਸ਼ਨ ਦਾ ਲਿੰਕ ਤੇ ਨਾਲ ਹੀ ਫਾਰਮ ਦਾ ਲਿੰਕ, ਜਿਹੜਾ ਕਿ ਫਾਰਮ ਤੁਸੀਂ ਭਰ ਕੇ ਭੇਜਣਾ ਵਾ, ਉਸ ਨੂੰ ਦੋਨੇ ਲਿੰਕ ਇੱਥੇ ਮਿਲ ਜਾਣਗੇ। ਕਿਸੇ ਤਰ੍ਹਾਂ ਦੀ ਵੈਕੈਂਸੀਜ਼ ਵੀ ਹੋਵੇ, ਜੇ ਆਪਾਂ ਅਪਡੇਟ ਕਰਦੇ ਹਾਂ, ਉਹਦੇ ਹਰ ਤਰ੍ਹਾਂ ਦੇ ਲਿੰਕ ਆਪਾਂ ਜੋ ਕਿ ਪ੍ਰੋਵਾਈਡ ਕਰਦੇ ਕਰਦੇ ਹਾਂ। ਜੇ ਸਾਡੀ ਵੀਡੀਓ ਵਧੀਆ ਲੱਗ ਰਹੀ, ਪਲੀਜ਼ ਸਾਡੀ ਵੀਡੀਓ ਨੂੰ ਜਿਹੜੇ ਮੁੰਡੇ ਕੁੜੀ ਨਵੇਂ ਆਏ ਨੇ, ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਨੂੰ ਕਰ ਲਓ ਆਲ ਨੂੰ ਕਰ ਲਓ ਔਨ। ਚੱਲਦੇ ਹਾਂ ਵੀਡੀਓ ਤੇ। ਡਾਇਰੈਕਟਰ ਸਿੱਖਿਆ ਡਾਇਰੈਕਟਰ ਪੰਜਾਬ ਦੇ ਦਫ਼ਤਰ ਵਿਖੇ ਤਿੰਨ ਲੀਗਲ ਰਿਟੇਨਰ ਰੱਖੇ ਜਾਣੇ ਹਨ, ਠੀਕ ਹੈ ਜੀ? ਇਹਨਾਂ ਅਸਾਮੀਆਂ ਦੇ ਚਾਹਵਾਨ ਉਮੀਦਵਾਰਾਂ ਤੋਂ ਪ੍ਰਾਪਤ ਬੇਨਤੀ ਮੰਗ ਪੱਤਰ ਪ੍ਰਾਪਤ ਕਰਨ ਦੇ ਅਨੁਸਾਰ ਮੰਗੇ ਗਏ ਹਨ। ਵਿੱਦਿਅਕ ਯੋਗਤਾ ਕੀ ਹੈ, ਉਹ ਤੁਹਾਨੂੰ ਦਿਖਾਈ ਜਾਂਦੀ ਹੈ। ਨਿਕਲ ਉਮੀਦਵਾਰ ਦੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਘੱਟੋ ਘੱਟ Bachelor degree of Law ਕੀਤੀ ਹੋਵੇ, ਠੀਕ ਹੈ ਜੀ? ਦੂਜੀ, ਉਮੀਦਵਾਰ ਸਿਵਲ ਜ਼ਿਲ੍ਹਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਬਤੌਰ ਵਕੀਲ ਪ੍ਰੈਕਟਿਸ ਕਰਦਾ ਹੋਵੇ ਤੇ ਐਡਵੋਕੇਟ ਐਕਟ ਤਹਿਤ ਬਾਰ ਕੌਂਸਲ ਨਗਰ ਰਜਿਸਟਰਡ ਹੋਵੇ ਅਤੇ ਕੋਲੇ ਵਕਾਲਤ ਦੀ ਯੋਗ ਲਾਇਸੈਂਸ ਹੋਵੇ। ਨੰਬਰ 3, ਉਮੀਦਵਾਰ ਕੋਲ ਸਰਵਿਸ ਮੈਟਰ ਦੇ ਕੇਸ ਨੂੰ ਕੋਰਟ ਵਿੱਚ ਡੀਲ ਕਰਨ ਦਾ ਘੱਟੋ ਘੱਟ 3 ਸਾਲ ਦਾ ਤਜਰਬਾ ਹੋਵੇ। ਨੰਬਰ 4, ਉਮੀਦਵਾਰ ਭਾਰਤ ਦਾ ਨਾਗਰਿਕ ਹੋਵੇ। ਨੰਬਰ 5, ਉਮੀਦਵਾਰ 10ਵੀਂ ਪੱਧਰ ਦੀ ਪੰਜਾਬੀ ਪਾਸ ਕੀਤੀ ਹੋਵੇ। ਆਹ ਚੀਜ਼ ਬਹੁਤ ਵਧੀਆ ਕੀਤੀ ਇਹਨਾਂ ਨੇ ਕਿ ਜਿਹੜੀ ਹਰ ਥਾਂ ਤੇ ਇਹਨੇ ਪੰਜਾਬੀ ਹੁਣ ਲਾਜ਼ਮੀ ਕਰਤੀ। ਨੰਬਰ 6, ਉਮੀਦਵਾਰ ਦੀ ਉਮਰ ਅਰਜ਼ੀ ਪ੍ਰਾਪਤ ਕਰਨ ਤੱਕ 65 ਸਾਲ ਤੋਂ ਜ਼ਿਆਦਾ ਨਾ ਹੋਵੇ। ਨੰਬਰ 6 7, ਆਪਣਾ ਲੀਗਲ ਰਿਟੇਨਰ ਵਿੱਤ ਵਿਭਾਗ ਹਦਾਇਤਾਂ ਅਨੁਸਾਰ 35,000 ਰੁਪਏ ਵਜੋਂ ਮਹੀਨੇ ਮਿਹਨਤ ਦਿੱਤੀ ਜਾਵੇਗੀ। ਤਨਖਾਹ ਕਿੰਨੀ ਦਿੱਤੀ ਜਾਊਗੀ ਜੀ? ਇਹਨਾਂ ਦੱਸਤਾ 35,000 ਰੁਪਏ। ਉਮਰ ਦੱਸਤੀ ਨੇ 65 ਸਾਲ ਤੋਂ ਘੱਟ ਹੋਵੇ, ਠੀਕ ਹੈ? ਦੋਨੇ ਗੱਲਾਂ ਦੱਸਤੀਆਂ।
ਨੈਕਸਟ ਗੱਲ ਇਹ, ਅਸਾਮੀ ਨਿਯੁਕਤੀ ਦੀ ਮਿਆਦ ਪਹਿਲੇ 1 ਸਾਲ ਦੀ ਹੋਵੇਗੀ। 1 ਸਾਲ ਤੋਂ ਬਾਅਦ ਲੀਗਲ ਰਿਟੇਨਰ ਕੰਮ ਚਾਰ, ਪਹਿਲਾਂ 1 ਸਾਲ ਦੇਖਿਆ ਜਾਊਗਾ, ਫਿਰ ਕੰਮ ਦੇਖ ਕੇ ਉਹਨੂੰ ਵਧਾਇਆ ਜਾਊਗਾ, ਠੀਕ ਹੈ ਜੀ। 9 ਨੰਬਰ ਜਿਹੜਾ ਆ, ਸੇਵਾਵਾਂ ਸਮਾਪਤ ਕੀਤੀ ਜਾ, ਜੇ ਕੋਈ ਗੱਲਬਾਤ ਹੋਈ ਤਾਂ ਸੇਵਾ ਸਮਾਪਤ ਕੀਤੀ ਜਾ ਸਕਦੀ ਹੈ, ਗੱਲ ਖਤਮ। 10 ਨੰਬਰ, ਇਸ ਆਪਣੇ ਕਿ ਉਮੀਦਵਾਰ ਪਰਫੋਰਮਾ ਆਪਣੇ ਪਤੀ, ਮਤਲਬ ਕਿ ਜਿਹੜਾ ਕੁਝ ਭੇਜਣਾ ਹੈ, ਕਾਪੀ, ਤਜਰਬਾ, ਸਾਰਾ ਕੁਝ ਭੇਜਣਾ ਵਾ। ਸੋ ਸਾਰਾ ਕੁਝ ਸਟੈਪ ਬਾਈ ਸਟੈਪ ਦੱਸਦੇ ਆ। ਆ ਇਹਨਾਂ ਦਾ ਫਾਰਮ ਹੈ, ਇਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਇਹਨੂੰ ਤੁਸੀਂ ਅਪਲੋਡ ਆਪਣੇ ਕਢਵਾ ਕੇ, ਫੋਟੋਕਾਪੀ ਕਢਵਾ ਕੇ, ਸਾਰਾ ਫਾਰਮ ਭਰ ਕੇ ਉਹਨੂੰ ਭੇਜਣਾ ਕਿੱਥੇ ਹੈ, ਤੁਹਾਨੂੰ ਐਡਰੈਸ ਦੱਸ ਦਈਏ ਕਦੋਂ ਤੱਕ ਭੇਜਣਾ। 11 ਤਰੀਕ 7ਵਾਂ ਮਹੀਨਾ 2025, 5 ਵਜੇ ਤੋਂ ਪਹਿਲਾਂ ਪਹਿਲਾਂ ਭੇਜਣਾ। ਭੇਜਣਾ ਕਿੱਥੇ? ਸਿੱਖਿਆ ਭਰਤੀ ਡਾਇਰੈਕਟੋਰੇਟ, ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, School of Eminence, ਠੀਕ ਹੈ ਜੀ। ਫੇਜ਼ ਕਿੰਨਾ? ਫੇਜ਼ 3 B1, SAS ਨਗਰ, ਠੀਕ ਹੈ। ਇੱਥੇ ਆਪਣਾ ਭੇਜਣਾ ਵਾ। ਤੇ ਜਿਹੜੇ ਵੀ ਇਹਨੂੰ ਭੇਜ ਰਹੇ ਨੇ, ਲਿਫਾਫੇ ਉੱਤੇ ਆਪਦਾ ਜਿਹੜਾ ਵੀ ਕੋਈ ਪੋਸਟ ਭਰ ਰਹੇ ਹੋ ਤੁਸੀਂ, ਪੋਸਟ ਦਾ ਨਾਮ ਜ਼ਰੂਰ ਲਿਖਣਾ ਵਾ, ਠੀਕ ਹੈ। ਆਪਦਾ ਪ੍ਰੋਪਰ ਐਡਰੈਸ ਤੇ ਮੋਬਾਈਲ ਨੰਬਰ ਵਗੈਰਾ ਉਹ ਵੀ ਲਿਖ ਕੇ ਭੇਜਣੀ ਹੈ। ਤੇ ਈਮੇਲ ਰਾਹੀਂ ਕੋਈ ਇਹਨਾਂ ਕਿ ਈਮੇਲ ਰਾਹੀਂ ਅਰਜ਼ੀ ਕੋਈ ਪ੍ਰਾਪਤ ਕੀਤੀ ਮੰਨੀ ਨਹੀਂ ਜਾਊਗੀ ਤੇ ਟਾਈਮ ਤੋਂ ਪਹਿਲਾਂ ਭੇਜਣੀ, ਜੇ ਟਾਈਮ ਤੋਂ ਬਾਅਦ ਜਾਊਗੀ ਉਹਨੂੰ ਵੀ ਇਹ ਨਹੀਂ ਮੰਨਣਗੇ। ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਜਾਣਨ ਲਈ @Hazu cadre channel ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.